ਮੰਮੀ, ਮੰਮੀ, ਆਇਓ ਜਰਾ। ਆ ਜਾਓ ਕੋਈ ਤੇ ਮੇਰੇ ਲਾਗੇ ਆਓ। ਮੇਰੇ ਔਲਾਦ ਦੀਆਂ ਯਾਰ ਲੱਤਾਂ ਦਰਦ ਹੋਈ ਜਾਂਦੀਆਂ, ਸਿਰ ਨੂੰ ਵੀ ਕੁਛ ਹੋਈ ਜਾਂਦਾ।
ਕੀ ਗੱਲ ਹੋਈ ਸਿਮਰਤ?
ਮੰਮੀ, ਪਤਾ ਨਹੀਂ ਮੇਰੇ ਕੋਲ ਦਰਦ ਨਹੀਂ ਬਰਦਾਸ਼ਤ ਹੁੰਦੀ, ਮੇਰੇ ਲੱਤਾਂ ਵੀ ਸਿਰ ਵੀ ਬੜਾ ਦਰਦ ਹੋਣ ਡਿਆ ਜੇ। ਮੰਮੀ, ਹਸਪੀਟਲ ਚੱਲੀਏ ਆਪਾਂ। ਸੇਵਕ ਨੂੰ ਫੋਨ ਕਰੋ,
ਤੁਸੀਂ ਭੈਣ ਜੀ ਦੁੱਧ ਬਣਾ ਕੇ ਲਿਆਓ।
ਘਿਓ ਪਾ ਲਿਆ
ਸੇਵਕ ਨੂੰ ਫੋਨ ਕਰੋ ਤੁਸੀਂ।
ਹਾਂ, ਘਿਓ ਵਾਲਾ ਦੁੱਧ।
ਵਿੱਚ।
ਮੈਂ ਕਰਦੀ ਸੇਵਕ ਨੂੰ ਫੋਨ।
ਸੇਵਕ ਨੂੰ ਫੋਨ ਕਰੋ, ਉਹਨੂੰ ਕਹੋ ਜਲਦੀ ਆਓ, ਜਲਦੀ ਆ ਜਾਓ।
ਕਰਦੀ ਕਰਦੀ ਮੈਂ।
ਹਾਏ, ਇਹਨੂੰ ਕੁੜੀ ਨੂੰ ਅਚਾਨਕ ਦਰਦਾਂ ਲੱਗ ਗਈਆਂ। ਰਾਤ ਤਾਂ ਚੰਗੀ ਭਲੀ ਸੀ। ਵਾਹਿਗੁਰੂ, ਇੱਜ਼ਤ ਰੱਖ ਲਈ। ਸੇਵਕ ਵੀ ਨਹੀਂ ਇੱਥੇ ਹੈਗਾ, ਹੋਰ ਕੋਈ ਸਿਆਪਾ ਨਾ ਮੇਰੇ ਗਲ ਪੈ ਜਾਵੇ। ਮੇਰੀ ਕੁੜੀ ਦਾ ਘਰ ਵਸਾਉਂਦੇ ਵਸਾਉਂਦੇ ਕਿਸੇ ਦੇ ਘਰ ਕੋਈ ਖਰਾਬੀ ਨਾ ਪਵੇ। ਜੇ ਟਾਈਮ ਨਾਲ ਨਾ ਆਇਆ ਤੇ ਗੁਰਜੀਤ ਭੈਣ ਜੀ ਨੇ ਨੀ ਮੈਨੂੰ ਛੱਡਣਾ। ਉੱਤੋਂ ਇਹਦਾ ਮਾਮਾ ਵੀ ਆ ਕੇ ਇੱਥੇ ਬਹਿ ਗਿਆ। ਮੇਰੇ ਗਲ ਤੇ ਕਿਤੇ ਨਾ ਕਿਤੇ ਹੱਤਿਆ ਪਈ ਰਹਿੰਦੀ, ਮੈਂ ਕਿੱਥੇ ਜਾਵਾਂ?
ਭਾਜੀ, ਤੁਸੀਂ ਇੱਥੇ ਅਰਾਮ ਨਾਲ ਬੈਠੇ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਸੇਵਕ ਨੂੰ ਨਾ ਭੇਜੋ, ਤੁਸੀਂ ਚੱਲ ਜਾਓ ਕਚਹਿਰੀ ਦੇ ਕੰਮ 'ਚ। ਹੁਣ ਕਰੋ ਸੇਵਕ ਨੂੰ ਫੋਨ, ਕਿੰਨਾ ਕੁ ਟਾਈਮ ਲੱਗਣਾ ਵਾ?
ਭੈਣ ਜੀ, ਗੱਲ ਉਹ ਨਹੀਂ ਗੀ, ਹੁਣ ਸੇਵਕ ਨੂੰ ਸਾਰੇ ਕੰਮ ਦਾ ਪਤਾ ਵਾ, ਉਹ ਉਹਦੀ ਜਾਣ ਪਛਾਣ ਹੈ ਤੇ ਉਹਨੂੰ ਹੀ ਤੋਰਨਾ ਸੀ।
ਤੇ ਵੇਖੋ ਹੁਣ ਕੁੜੀ ਦੀ ਕਿੰਨੀ ਹਾਲਤ ਖਰਾਬ ਆ, ਕਿੱਦਾਂ ਲੈ ਕੇ ਜਾਣਾ ਹੁਣ? ਸਾਨੂੰ ਤੇ ਇੱਥੋਂ ਦਾ ਕੁਝ ਪਤਾ ਨਹੀਂ। ਦਾਦੀ ਉਹਦੀ ਤੇ ਉਹਦਾ ਭੱਜ ਗਈ ਪਤਾ ਨਹੀਂ ਕਿਹੜੀ ਨਰਸ ਨੂੰ ਲੈਣ। ਸਾਨੂੰ ਤੇ ਇੱਥੇ ਪਿੰਡਾਂ ਦਾ ਕੁਝ ਪਤਾ ਨਹੀਂ ਆ।
ਤੇ ਭੈਣ ਜੀ, ਇਹ 'ਚ ਕੀ ਗੱਲ, ਮੈਂ ਚੱਲ ਜਾਂਦਾ, ਮੈਂ ਉਹਦਾ ਪਿਓ ਵਾਂ, ਮਾਮਾ ਵਾਂ, ਮੈਂ ਜਾ ਨਹੀਂ ਸਕਦਾ, ਦੱਸੋ?
ਪਰ ਜਿਹੜੀ ਚੀਜ਼ ਬੰਦੇ ਨਹੀਂ ਹੁੰਦੀ, ਬੰਦੇ ਨਹੀਂ ਹੁੰਦੀ, ਬੰਦਾ ਇਸ ਟਾਈਮ ਜ਼ਰੂਰੀ ਹੁੰਦਾ ਕੋਲ।
ਮੈਂ ਕਰਦਾ ਭੈਣ ਜੀ ਸੇਵਕ ਨੂੰ ਹੁਣੇ ਫੋਨ ਕਰਦਾ।
ਕਰੋ ਫੋਨ ਤੁਸੀਂ ਵੀ ਤੇ ਬਾਹਰ ਪਤਾ ਕਰੋ ਕੋਈ ਐਂਬੂਲੈਂਸ ਵਗੈਰਾ ਮਿਲੇ ਤਾਂ ਉਹਨੂੰ ਲੈ ਕੇ ਚੱਲੀਏ।
ਮੈਂ ਕਰਦਾ।
ਸਿਮਰਤ, ਸਿਮਰਤ ਪੁੱਤ, ਏਦਾਂ ਨਹੀਂ, ਏਦਾਂ ਨਹੀਂ ਕੰਧਾਂ ਕੰਧਾਂ ਨਾਲ ਜਾ ਕੇ ਵੱਜੀਦਾ ਪੁੱਤ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਪੀ ਲੈ।
ਮੈਨੂੰ ਹਸਪੀਟਲ ਲੈ ਜਾਓ। ਨਹੀਂ, ਮੈਂ ਨਹੀਂ ਪੀਣਾ ਮਾਮੀ ਜੀ, ਮੈਂ ਰਾਤੀ ਵੇਲਾ ਪੀਤਾ, ਮੈਂ ਨਹੀਂ ਪੀਣਾ, ਮੈਨੂੰ ਉਲਟੀ ਆ ਜਾਂਦੀ ਹੈ।
ਲੈ ਜਾਣੀ।
ਪਲੀਜ਼ ਵੇਲਾ ਚੱਲ ਜਾਓ।
ਸਿਮਰਤ, ਹੌਲੀ ਬੋਲ ਮੇਰਾ ਪੁੱਤ, ਪੁੱਤ ਥੋੜੀ ਹਿੰਮਤ ਰੱਖ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ।
ਨਹੀਂ, ਨਹੀਂ, ਮੇਰੇ 'ਚ ਹਿੰਮਤ ਨਹੀਂ ਹੈਗੀ। ਤੁਸੀਂ ਏਦਾਂ ਕਰੋ, ਮੈਨੂੰ ਹਸਪੀਟਲ ਲੈ ਜਾਓ, ਸੇਵਕ ਨੂੰ ਫੋਨ ਕਰੋ, ਉਹਨੂੰ ਕਹੋ ਜਲਦੀ ਆ ਜਾਓ ਵੇਲਾ, ਉਹਨੂੰ ਕਹੋ ਜਲਦੀ ਆਓ ਵੇਲਾ।
ਕਰ ਦੇਣੀ, ਕਰ ਦੇਣੀ ਪੁੱਤ। ਮੇਰੀ ਗੱਲ ਸੁਣ ਪੁੱਤ, ਡਾਕਟਰ ਨੇ ਜੋ ਕਰਨਾ, ਉਹ ਸੇਵਕ ਨੇ ਥੋੜੀ ਇਲਾਜ ਕਰ ਦੇਣਾ ਹੈਗਾ ਵਾ, ਦੱਸ।
ਨਹੀਂ, ਪਰ ਮੈਨੂੰ ਹੁਣ ਸੇਵਕ ਚਾਹੀਦਾ ਵਾ, ਸੇਵਕ ਨੂੰ ਲੈ ਕੇ ਆਓ, ਉਹਨੂੰ ਕਹੋ ਵਾਪਸ ਆਵੇ।
ਮੈਂ ਲਿਆਨੀ ਆ, ਇਹ ਪੀ ਲਾ, ਨਾ ਕਰ।
ਨਹੀਂ, ਮੇਰੇ ਕੋਲ ਨਹੀਂ ਪੀਤਾ ਜਾਣਾ।
ਜੇ ਤੂੰ ਨਾ ਪੀਤਾ ਨਾ, ਤੇਰੀ ਸੱਸ ਨੇ ਮੈਨੂੰ ਨਹੀਂ ਕਿਸੇ ਪਾਸੇ ਛੱਡਣਾ। ਮੇਰਾ ਪੁੱਤ ਪੀ ਲਾ, ਮੇਰਾ ਪੁੱਤ ਪੀ ਲਾ।
ਨਹੀਂ, ਮੇਰੇ ਕੋਲ ਨਹੀਂ।
ਨਾ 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 ਪੁੱਤ, ਨਾ ਏਦਾਂ ਨਾ ਕਰ, ਜ਼ੋਰ ਨਹੀਂ ਪਾਈਦਾ। ਪੀ ਲਾ, ਪੀ ਲਾ, ਪੀ ਲਾ ਮੇਰਾ ਪੁੱਤ, ਪੀ ਲਾ, ਪੀ ਲਾ, ਸ਼ਾਬਾਸ਼।
ਨਹੀਂ, ਮੈਂ ਤਾਂ
ਪੀ ਲਾ ਮੇਰਾ ਪੁੱਤ, ਪੀ ਲਾ, ਇਹ ਪੀਣਾ ਜ਼ਰੂਰੀ ਹੈ ਪੁੱਤ।
ਮੈਂ ਸੇਵਕ ਨੂੰ ਲੈ ਜਾਓ, ਸੇਵਕ ਨੂੰ ਕਹੋ ਫੋਨ ਕਰੋ, ਉਹਨੂੰ ਕਹੋ ਜਲਦੀ ਆ ਜਾਓ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ, ਉਹਨਾਂ ਨੂੰ ਕਹੋ ਲੈ ਕੇ ਆਓ।
ਨਾ ਪੁੱਤ, ਏਦਾਂ ਨਾ ਕਰ, ਇੰਜ ਨਹੀਂ ਕਰੀਦਾ ਪੁੱਤ। ਇਸ ਹਾਲਤ 'ਚ ਥੋੜਾ ਬਹੁਤਾ ਤੁਰੀਦਾ, ਦਰਦ ਜ਼ਰੂਰ ਹੁੰਦੀ ਆ, ਔਖਾ ਜ਼ਰੂਰ ਹੁੰਦਾ ਵਾ।
ਨਹੀਂ, ਮੈਨੂੰ ਹਸਪੀਟਲ ਲੈ ਜਾਓ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ ਵੇਲਾ।
ਗਈ ਹੈ, ਗਈ ਤੇਰੀ ਦਾਦੀ ਵੇਖਣ ਹੀ ਗਈ ਹੈ। ਸਾਨੂੰ ਪਿੰਡ ਦਾ ਨਹੀਂ ਕਿਸੇ ਚੀਜ਼ਾਂ ਦਾ ਪੁੱਤ ਪਤਾ ਹੈਗਾ। ਥੋੜਾ ਜਿਹਾ ਰਹਿ ਗਿਆ ਮੇਰੀ ਧੀ, ਪੀ ਲਾ।
ਨਹੀਂ, ਮੈਂ ਤਾਂ ਪੀਤਾ ਜਾਣਾ, ਤੁਸੀਂ ਲੈ ਜਾਓ ਇਹਨੂੰ, ਇੱਥੋਂ ਲੈ ਜਾਓ।
ਅੱਛਾ ਅੱਛਾ, ਇੱਧਰ ਆ, ਇੱਧਰ ਆ, ਇੱਥੇ ਨਾ ਨੁੱਕਰ ਤੇ ਬਹਿ ਮੇਰਾ ਪੁੱਤ, ਨੁੱਕਰ ਤੇ ਬਹਿ ਜੀਦਾ ਹੁੰਦਾ, ਨਹੀਂ ਨਾ ਤੁਰਿਆ ਜਾਂਦਾ, ਨੁੱਕਰ ਤੇ ਬਹਿ ਜਾ ਮੇਰਾ ਪੁੱਤ।
ਨਹੀਂ,
ਵਾਹਿਗੁਰੂ ਦਾ ਨਾਮ ਲੈ ਪੁੱਤ, ਬਹਿ ਜਾ ਮੇਰਾ ਪੁੱਤ।
ਤੁਸੀਂ ਹਸਪੀਟਲ ਲੈ ਜਾਓ। ਨਹੀਂ, ਮੈਂ ਬਹਿਣਾ ਵੀ ਨਹੀਂ।
ਤੁਸੀਂ ਨਾ ਏਦਾਂ ਕਰੋ।
ਰੋਣਾ ਰੋਣਾ ਰੋਣਾ, ਤੇਰਾ ਮਾਮਾ ਵੀ ਬੋਲੇਗਾ, ਤੇਰੀ ਸੱਸ ਵੀ ਮੈਨੂੰ ਬੋਲੇਗੀ। ਪੁੱਤ, ਨਾ ਕਰ, ਮੈਨੂੰ ਪਤਾ
ਸਾਰਿਆਂ ਦਾ ਮੈਂ ਸੋਚਦੀ, ਮੇਰਾ ਵੀ ਤੇ ਕੋਈ ਸੋਚੋ। ਤੁਸੀਂ ਉਹਨੂੰ ਕਹੋ ਜਲਦੀ ਵਾਪਸ ਆਵੇ, ਉਹਨੂੰ ਲੈ ਕੇ।
ਮੈਨੂੰ ਪਤਾ ਹੈ ਪੁੱਤ, ਤੂੰ ਸਾਡੇ ਲਈ ਬਹੁਤ ਕੀਤਾ, ਤੇਰੀਆਂ ਦੇਣੀਆਂ ਨਹੀਂ ਅਸੀਂ ਦੇ ਸਕਦੇ, ਸਾਰਾ ਪਤਾ ਵੈ। ਮੈਂ ਕੁਛ ਨਾ ਕੁਛ ਕਰਕੇ ਸੇਵਕ ਨੂੰ ਬੁਲਾਨੀ ਆ, ਪਰ ਤੂੰ ਥੋੜੀ ਹਿੰਮਤ ਰੱਖ ਪੁੱਤ, ਥੋੜੀ ਹਿੰਮਤ ਰੱਖ, ਬਸ ਹੁਣੇ ਆਉਂਦੇ ਹੋਣੇ। ਥੋੜੀ ਜਿਹੀ ਹਿੰਮਤ ਰੱਖ, ਮੈਂ ਆਈ ਜੇ।
ਮੰਮੀ।
ਭੈਣ ਜੀ, ਐ ਨਹੀਂ ਜੇ ਪੀਂਦੀ, ਸਾਰਾ ਨਹੀਂ ਜੇ ਪੀਂਦੀ।
ਮੰਮੀ।
ਪੀ ਸਿਮਰਤ।
ਨਹੀਂ ਮੰਮੀ, ਨਹੀਂ, ਮੇਰੇ ਸਿਰ ਨੂੰ ਕੁਝ ਹੋਈ ਜਾਂਦਾ ਜੇ।
ਬਹੁ ਪੀ, ਪੀ ਨੂੰ। ਮੈਂ ਕੀਤਾ ਫੋਨ, ਆਉਣ ਲੱਗੇ, ਐਂਬੂਲੈਂਸ ਆਉਣ ਲੱਗੀ, ਡਾਕਟਰ।
ਮੇਰੇ ਸਿਰ ਨੂੰ ਕੁਝ ਹੋਈ ਜਾਂਦਾ ਜੇ, ਮੈਨੂੰ ਹਸਪੀਟਲ
ਤੇ ਪੁੱਤ, ਤੈਨੂੰ ਮੈਂ ਪਹਿਲੇ ਕਿਹਾ ਸੀ ਨਾ, ਪਰਸੋਂ ਦੀ ਮੈਂ ਆਈ ਤੈਨੂੰ ਲੈਣ ਵਾਸਤੇ, ਤੂੰ ਮੇਰੇ ਨਾਲ ਤੁਰਨ ਦਈ ਆ। ਜੇ ਚੱਲ ਜਾਂਦੀ ਤਾਂ ਉੱਥੇ ਤੇ ਮੈਨੂੰ ਪਤਾ ਹੈ ਕਿੱਥੇ ਖੜਨਾ, ਇੱਥੇ ਮੈਨੂੰ ਪਿੰਡਾਂ ਦਾ ਮੈਨੂੰ ਨਹੀਂ ਪਤਾ ਪੁੱਤ, ਤੇਰੀ ਦਾਦੀ ਗਈ ਆ।
ਕੁਛ ਕਹੋ, ਮੈਂ ਮਾਫੀ ਮੰਗਦੀ ਫੇਰ ਤੁਹਾਡੇ ਕੋਲੋਂ, ਮੇਰੇ ਕਰਕੇ।
ਨਹੀਂ ਭੈਣ ਜੀ, ਆਹ ਟਾਈਮ ਮਾਫੀਆਂ ਮੰਗਣ ਦਾ ਨਹੀਂਗਾ, ਕੁੜੀ ਨੂੰ ਸਮਝਾਓ ਪੀ।
ਮੇਰੇ ਸਿਰ ਨੂੰ ਕੁਝ ਹੋਈ ਜਾਣਾ ਜੇ, ਮੈਨੂੰ ਲੈ ਜਾਓ। ਵੇਖ ਲਓ ਮੰਮੀ, ਸੇਵਕ ਨੂੰ ਫੋਨ ਕਰੋ ਉਹਨਾਂ ਨੂੰ ਕਹੋ।
ਕੀਤਾ, ਕੀਤਾ ਫੋਨ, ਕੀਤਾ ਫੋਨ।
ਮੈਂ ਕੁਝ ਨਹੀਂ ਖਾਣਾ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਹਸਪੀਟਲ ਲੈ ਜਾਓ, ਸੇਵਕ ਨੂੰ ਫੋਨ ਕਰੋ।
ਬਸ ਕੀਤਾ ਫੋਨ, ਉਹ ਆਉਂਦਾ ਗੱਡੀ ਵਾਲਾ, ਗੱਡੀ ਵਾਲੇ ਨੂੰ ਕੀਤਾ ਫੋਨ, ਗੱਡੀ ਆਉਂਦੀ।
ਨਹੀਂ, ਮੇਰੇ ਤੋਂ ਖੜ ਹੁੰਦਿਆ, ਤੁਸੀਂ ਕੀ ਕਰੀ ਜਾਂਦੇ ਜੇ? ਮੇਰੇ ਤੋਂ ਜਾਓ, ਉਹਨਾਂ ਨੂੰ ਕਹੋ, ਉਹਨਾਂ ਨੂੰ ਕਿ ਆਉਣ।
ਮੈਂ ਵੇਖਾਂ ਜਰਾ ਭੈਣ ਜੀ, ਮੈਂ ਵੇਖਾਂ।
ਬਾਊ, ਹੌਸਲਾ ਰੱਖ ਹੁਣ, ਤੈਨੂੰ ਕਿਹਾ ਤਾਂ ਹੈਗਾ, ਫੋਨ ਡਰਾਈਵਰ ਨੂੰ ਕਰਤਾ ਫੋਨ, ਗੱਡੀ ਲੈ ਕੇ ਆਉਂਦੇ ਆ, ਚੱਲਦੇ ਆਪਾਂ।
ਕੋਈ ਰੋਟੀ ਸਬਜ਼ੀ ਬਣਾ ਕੇ ਦੇਣਾ, ਮੈਂ ਵਲੇਟ ਕੇ ਰੱਖ ਲਵਾਂ ਮੁੜ ਕੇ।
ਭੈਣ ਜੀ, ਰੋਟੀ ਸਬਜ਼ੀ ਨਹੀਂ ਛੱਡੋ, ਕੁੜੀ ਉਹ ਡਰਾਈਵਰ ਆ ਚੱਲਾ, ਬਸ ਮੈਂ ਕੀਤਾ ਫੋਨ ਤੇ ਉਹਨੂੰ ਲੈ ਕੇ ਤੇ ਚੱਲੀਏ। ਤੇ ਮੇਰੀ ਸੁਣੋ ਗੱਲ, ਕੋਈ ਕੰਬਲ ਕੁੰਬਲ ਕੱਢ ਲਓ ਵੇਖ ਕੇ।
ਮੈਨੂੰ ਨਾ ਬੈਗ ਦਿੱਤਾ ਸੀ ਮਾਸੀ ਉਹਨਾਂ ਨੇ, ਉਹ 'ਚ ਜੋ ਪੁਰਾਣੇ ਥੋੜੇ ਬਹੁਤ ਮੈਂ ਕੱਪੜੇ ਰੱਖ ਲਏ ਨੇ ਤੇ ਬੱਚੇ ਦੇ ਕੱਪੜੇ ਤੇ ਕੋਈ ਹੈਗੇ ਨਹੀਂ ਸੀ, ਇਹਦੇ ਹੈਗੇ ਸੀ ਤੇ ਮੈਂ ਇਹਦੇ ਨਹੀਂ ਪਵਾਉਣ ਲੱਗੀ ਹੈਗੀ। ਮੈਂ ਨਾ ਬਾਜ਼ਾਰੋਂ ਨਵੇਂ ਮੰਗਵਾ ਲਏ ਨੇ। ਮੈਂ ਕਿਹਾ ਚੱਲ ਉਹਨੂੰ ਨਾ ਡਟੋਲ 'ਚ ਚੰਗੀ ਤਰ੍ਹਾਂ ਧੋ ਕੇ ਨਾ ਤਹਿ ਲਾ ਕੇ ਰੱਖਤੇ ਨੇ, ਆਪਾਂ ਉਹੀ ਲੈ ਚੱਲਦੇ ਹਾਂ ਹਸਪਤਾਲ।
ਹਾਂ ਤੇ ਬਸ ਫਿਰ ਤੁਹਾਨੂੰ ਪਤਾ ਹੋਣਾ ਕਿੱਥੇ ਬੈਗ ਰੱਖਿਆ ਵਾ ਦਾਦੀ ਨੇ, ਉਹ ਕੱਢ ਲਓ ਤੇ ਕੰਬਲ ਕੁੰਬਲ, ਫਿਰ ਚਲੋ ਚੱਲੀਏ ਫਿਰ।
ਕੰਬਲ ਅੱਧਾ ਵੀ ਰਾਤੀ ਤਿਆਰ ਕਰ, ਮੈਂ ਕਿਹਾ ਥੋੜੀ ਰੋਟੀ ਪਾਣੀ ਤਿਆਰ ਕਰ।
ਕੋਈ ਗੱਲ ਨਹੀਂ, ਰੋਟੀ ਕੋਈ ਗੱਲ ਨਹੀਂ, ਉੱਥੋਂ ਲੈ ਲਾਂਗੇ ਬਾਜ਼ਾਰੋਂ। ਕੁੜੀ ਦਰਦ ਨਾਲ ਤੜਫਾਂਦੀ, ਮੇਰੇ ਤੋਂ ਨਹੀਂ ਵੇਖੀ ਜਾਂਦੀ।
ਮੇਰੀ ਗੱਲ ਸੁਣੋ, ਡਾਕਟਰ ਨੇ ਦੱਸਿਆ ਕੀ ਸੀ, ਇਹਦਾ ਕੇਸ ਕਿਹੜਾ ਹੈਗਾ ਵਾ?
ਨੋਰਮਲ ਹੀ ਡਾਕਟਰ ਨੇ ਦੱਸਿਆ।
ਚੱਲ ਵਾਹਿਗੁਰੂ ਦਾ ਸ਼ੁਕਰ ਹੈ।
ਨੋਰਮਲ ਹੀ ਹੋਏ ਨਾ ਵਾ, ਪਰ ਫਿਰ ਵੀ ਕਈ ਵਾਰੀ ਹੁੰਦਾ ਨਾ ਕਿ ਇੱਕ ਦਿਨ ਰੱਖ ਲੈਂਦੇ ਆ। ਕਈ ਵਾਰੀ ਹੁਣ ਪਤਾ ਨੀ ਨਾ ਹੁੰਦਾ, ਕੇਸ ਹੁੰਦੇ ਹੁੰਦੇ ਵੀ ਰਾਤ ਪੈ ਜੇ, ਇਹ ਥੋੜਾ ਕਿ ਜਾਂਦੇ ਹੀ ਹੋ ਜਾਣਾ ਵਾ।
ਨਹੀਂ, ਉਹ ਤਾਂ ਤੁਹਾਡੀ ਗੱਲ ਸਹੀ ਹੈਗੀ ਆ।
ਤਾਂ ਮੈਂ ਤੁਹਾਨੂੰ ਕਹਿਣ ਵੀ ਕੰਬਲ ਕੁੰਬਲ ਨਾਲ ਰੱਖ ਲਓ।
ਮੈਂ ਤਾਂ ਮਾਸੀ ਨੂੰ ਡਿੱਕਣ ਡਈ, ਉਹ ਆ ਜੇ। ਉਹ ਕਹਿੰਦੀ ਨਰਸ ਬਹੁਤ ਸਿਆਣੀ, ਉਹਨੇ ਹੱਥ ਬਹੁਤ ਸੋਹਣਾ ਰੱਖਦੀ ਹੈ, ਉਹਨੇ ਘਰ ਹੀ ਕੇਸ ਕਰ ਦੇਣਾ ਹੈਗਾ, ਬਹੁਤ ਚੰਗੀ ਹੈ।
ਨਹੀਂ ਭੈਣ ਜੀ, ਆਪਾਂ ਰਿਸਕ ਨਹੀਂ ਲੈਣਾ, ਤੁਸੀਂ ਚੱਲੋ।
ਚਲੋ ਮੈਂ ਆਈ ਜੇ, ਰਸੋਈ ਨੂੰ ਤੋਂ ਸਾਂਭ ਦੇਵਾਂ, ਮਾੜਾ ਜਿਹਾ ਗਾਹ ਪਿਆ ਜੇ।
ਉਹ ਆਪੇ ਦਾਦੀ ਨੇ ਆ ਕੇ ਸਾਂਭ ਲੈਣਾ, ਆਜੋ ਤੁਸੀਂ।
ਮੰਮੀ, ਮੰਮੀ ਆਇਓ ਦਾਦੀ।
ਸਿਮਰਤ, ਹੌਸਲਾ ਰੱਖ ਹੁਣ।
ਮੰਮੀ, ਸੇਵਕ ਨੂੰ ਬੁਲਾ ਲਓ ਫੇਰ ਤਾਂ ਪਲੀਜ਼।
ਕਿਹਾ ਤੇ ਹੈਗਾ, ਹੁਣ ਕੀਤਾ ਫੋਨ ਆਉਂਦਾ, ਤੂੰ ਕਾਹਲੀ ਨਾ ਪੈ, ਕੋਈ ਗੱਲ ਨਹੀਂ, ਆਪਾਂ ਸਾਰੇ ਤੇਰੇ ਨਾਲ ਹੀ ਆ।
ਨਹੀਂ ਮੰਮੀ, ਤੁਸੀਂ ਸੇਵਕ ਨੂੰ ਬੁਲਾਓ, ਮੈਨੂੰ ਨਹੀਂ ਪਤਾ।
ਵੇਖ ਸਿਮਰਤ, ਏਦਾਂ ਨਹੀਂ ਕਰੀਦਾ ਹੁੰਦਾ, ਆਖੇ ਲੱਗ। ਆਇਓ ਜਰਾ, ਤੁਸੀਂ ਇਹਨੂੰ ਸਮਝਾਓ, ਆਖੇ ਨੀ ਲੱਗਣ ਡਈ।
ਸਿਮਰਤ ਪੁੱਤ, ਏਦਾਂ ਨਹੀਂ ਕਰੀਦਾ, ਰੌਲਾ ਨਹੀਂ ਪਾਈਦਾ ਹੁੰਦਾ। ਸਿਆਣੇ ਬੱਚੇ ਰੌਲਾ ਨਹੀਂ ਪਾਉਂਦੇ ਪੁੱਤ, ਬੁਰੇ ਲੱਗੀਦਾ।
ਮੈਨੂੰ ਨਹੀਂ ਪਤਾ ਦਾਦੀ, ਮੈਂ ਨਹੀਂ ਸਿਆਣੀ
ਪੁੱਤ, ਕੋਈ ਨਹੀਂ, ਰੌਲਾ ਨਹੀਂ ਪਾਈਦਾ ਹੁੰਦਾ।
ਤੁਸੀਂ ਸੇਵਕ ਨੂੰ ਫੋਨ ਕਰੋ, ਸਾਨੂੰ ਕਹੋ ਜਲਦੀ ਆ। ਮੰਮੀ, ਕਰੋ ਉਹਨਾਂ ਨੂੰ ਫੋਨ, ਤੁਸੀਂ ਕੀ ਕਰਨ ਦੇ ਜੇ?
ਆ ਵੀ ਆਪਾਂ ਖਲੋਤੇ ਆ ਨਾ, ਆ ਜਾਂਦਾ ਸੇਵਕ, ਹੌਸਲਾ ਕਰ।
ਡਾਕਟਰ ਨੂੰ ਬੁਲਾ ਕੇ ਲਿਆ, ਮੇਰੇ ਕੋਲ ਨਹੀਂ।
ਨਿਆਣਿਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਸਿਮਰਤ।
ਚੱਲ ਬਸ ਕਰ ਬਸ, ਆਪਾਂ ਵੀ ਤੇਰੇ ਨਾਲ ਆ, ਤੇਰੀ ਦਾਦੀ ਨਾਲ ਆ, ਮੈਂ ਨਾਲ, ਮਾਮਾ ਤੇਰੇ ਨਾਲ, ਮਾਮੀ ਤੇਰੀ ਨਾਲ।
ਸੇਵਕ ਨੇ ਕੀ ਕਰ ਲੈਣਾ ਹੈ? ਕੋਈ ਗੱਲ ਨਹੀਂ।
ਗੱਲ ਸੁਣਿਓ ਗੁਰਜੀਤ ਭੈਣ ਜੀ, ਇਹ ਤਾਂ ਬਿਲਕੁਲ ਹੀ ਪਿਓ ਤੇ ਗਿਆ ਜੇ, ਹੈਂ?
ਸੇਵਕ ਆ, ਡਿੱਟੋ ਕਾਪੀ ਆ।
ਚਲੋ ਮਹਾਰਾਜ ਖੁਸ਼ ਰੱਖੇ।
ਹਾਂ, ਖੁਸ਼ੀਆਂ ਭਰਿਆ ਦਿਨ ਆਵੇ, ਚਲੋ।
ਹੁਣ ਉਹ ਵਿਚਾਰਾ ਬਿਲਕੁਲ ਬਿਲਕੁਲ, ਆਪਣਾ ਨਾ ਕੰਮ ਕਾਰ ਤੋਂ ਫ੍ਰੀ ਹੋ ਕੇ ਆਏਗਾ ਨਾ, ਵੇਖਣਾ ਕਿੰਨਾ ਖੁਸ਼ ਹੋਣਾ। ਫੇਰ ਨਹੀਂ ਉਹਨੇ ਕਿਤੇ ਜਾਣਾ, ਫੇਰ ਤੁਸੀਂ ਕਹਿਣਾ, ਭੈਣ ਜੀ ਇਹ ਘਰੋਂ ਨਿਕਲਦਾ ਹੀ ਨਹੀਂ ਹੈਗਾ।
ਹਾਂ, ਉਹ ਤੇ ਹੈ, ਉਹਨੇ ਵੇਖਿਓ ਕਿਸੇ ਨੂੰ ਹੱਥ ਨਹੀਂ ਲਾਉਣ ਦੇਣਾ, ਉਹਨੇ ਕਹਿਣਾ ਮੈਂ ਹੀ ਚੁੱਕਣਾ ਬਸ।
ਸਹੀ ਪੁੱਛੋ ਤੇ ਮੇਰਾ ਦਿਲ ਨਹੀਂ ਕਰਦਾ ਤੁਹਾਡਾ ਵੀ ਹੱਥ ਲਵਾਵਾਂ, ਮੈਂ ਹੀ ਚੱਕ ਕੇ ਬੈਠੀ ਰਵਾਂ।
ਬਸ ਠੀਕ ਹੈ, ਫਿਰ ਇਸ ਤਰ੍ਹਾਂ ਕਰੋ, ਆਪਣੇ ਘਰ ਨੂੰ ਲਾਓ ਤਾਲਾ ਤੇ ਸਾਡੇ ਘਰ ਆ ਜਾਓ।
ਠੀਕ ਹੈ।
ਡਿਊਟੀ ਸਾਂਭੋ ਤੁਸੀਂ।
ਲਓ ਮਾਸੀ ਜੀ, ਪਹਿਲਾਂ ਤੇ ਤੁਸੀਂ ਫੜੋ, ਤੁਹਾਡਾ ਪਹਿਲਾ ਹੱਕ ਜੇ।
ਲਿਆਓ। ਵਾਹਿਗੁਰੂ ਸਤਨਾਮ, ਵਾਹ, ਧੰਨ ਬਾਬਾ ਸ਼ਹੀਦਾਂ ਵਾਲਿਆ।
ਮੈਂ ਤੁਹਾਨੂੰ ਕਿਹਾ ਨਾ, ਡਾਕਟਰ ਬਹੁਤ ਚੰਗੀ ਹੈ, ਕੇਸ ਬਹੁਤ ਵਧੀਆ ਕਰਦੀ ਹੈ, ਐਵੇਂ ਨਹੀਂ ਸ਼ਹਿਰ 'ਚ ਨਾਮ ਹੈਗਾ। ਸੋਹਣਿਆ।
ਸੁੱਤਾ।
ਸਿਮਰਨ, ਤੈਨੂੰ ਤੇ ਫੜਾਣਾ ਨਹੀਂ ਆਪਾਂ, ਜੋ ਮਰਜ਼ੀ ਹੋ ਜੇ।
ਤੂੰ ਰਮਾਨ ਨਾਲ ਬਸ ਰੈਸਟ ਕਰ, ਬੱਚੇ ਦੀ ਚਿੰਤਾ ਛੱਡ ਦੇ ਤੂੰ।
ਆ ਦਾਦੀ।
ਤਿੰਨ ਜਾਣੀਆਂ ਹੀ ਆ ਸਾਂਭਣ ਵਾਲੀਆਂ, ਦਾਦੀ ਆ, ਨਾਨੀ ਆ, ਪੜਨਾਨੀ ਆ, ਤਿੰਨ ਤਿੰਨ ਜਾਣੀਆਂ ਆਪਾਂ ਸਾਂਭਾਂਗੀਆਂ ਨਾ ਬੱਚੇ ਨੂੰ।
ਮੰਮੀ, ਮੈਨੂੰ ਵੀ ਵਿਖਾ ਦਿਓ, ਤੁਸੀਂ ਤੇ ਮੈਨੂੰ ਵਿਖਾਉਣ ਹੀ ਨਹੀਂ ਦੇ।
ਵੇਖਣਾ ਨਾ, ਚੱਲ ਕੋਈ ਨਹੀਂ, ਤੇ ਨਾ ਵੇਖ ਏਦਾਂ ਵਿਖਾ ਦਿੰਨੇ ਆ, ਵੇਖ ਲਾ, ਪਰ ਚੁਕਾਣਾ ਨਹੀਂ ਆ ਤੈਨੂੰ।
ਕਿਉਂ?
ਪੁੱਤ, ਤੂੰ ਅਜੇ ਆਰਾਮ ਕਰ ਸੋਹਣੇ।
ਤੂੰ ਆਪਣਾ ਨਾ ਹਜੇ ਰੈਸਟ ਕਰ।
ਤੇਰਾ ਮਾਮਾ ਗਿਆ ਹੈ, ਦਵਾਈਆਂ ਦੁਈਆਂ ਲੈਣ ਗਿਆ ਹੈ। ਤੂੰ ਨਾ ਜਿੰਨਾ ਹੋ ਸਕੇ ਨਾ ਥੋੜੀ ਰੈਸਟ ਕਰ ਲੈ, ਠੀਕ ਹੈ?
ਠੀਕ ਆ।
ਇਹਨੂੰ ਆਪਾਂ ਦੂਜੇ ਬੈੱਡ ਤੇ ਰੱਖ।
ਚੁੱਕਣਾ ਵਾ।
ਵੇਖਾਂ ਵੇ, ਤੇਰੀ ਦਾਦੀ ਕਿੰਨੀ ਖੁਸ਼ ਹੈ।
ਬੜੀ ਖੁਸ਼ੀ ਹੋਈ ਹੈ ਸਿਮਰਤ, ਵੇਖਿਆ?
ਤੁਸੀਂ ਸੇਵਕ ਨੂੰ ਫੋਨ ਕਰਨਾ
ਕਰਤਾ, ਕਰਤਾ, ਸੇਵਕ ਆਂਦਾ ਪੁੱਤ, ਬਸ ਕੰਮ ਮੁਕਾ ਕੇ ਆਂਦਾ ਹੈ। ਬਸ ਅੱਜ ਕੇ ਨਹੀਂ ਸੇਵਕ ਨੂੰ ਬੁਲਾ, ਕੱਲ ਨੂੰ ਤੂੰ ਪਤਾ ਕਹਿਣਾ ਫੋਨ ਕਰਕੇ, ਮਾਮੀ ਜੀ ਇਹਨੂੰ ਭੇਜੋ, ਇਹ ਕੰਮ ਨੂੰ ਨਹੀਂ ਜੇ ਤੁਰਦਾ, ਇਹ ਘਰ ਹੀ ਜੁੜਿਆ ਪਿਆ ਜੇ।
ਤੂੰ ਏਦਾਂ ਕਰ, ਹੁਣ ਘੜੀ ਕੁ ਆਰਾਮ ਕਰ, ਠੀਕ ਹੈ? ਤੇ ਤੈਨੂੰ ਮੈਂ ਨਾ ਚਾਰ ਹੱਸ ਦੇਣੀ, ਥੋੜੇ ਥੋੜੇ ਦੇ ਦੇਵਾਂ ਨਾ ਮਾਸੀ ਜੀ? ਹੁਣ ਤਾਂ ਥੋੜਾ ਜਿਹਾ ਦੇ ਦੇਵਾਂ ਇਹਨੂੰ ਖਾਣ ਨੂੰ।
ਦੇ ਦੋ, ਦੇ ਦੋ, ਦੇ ਦੋ।
ਚਲੋ ਚੱਲ, ਠੀਕ ਹੈ, ਰੈਸਟ ਕਰ।
ਸਭ ਕੁਝ ਦੇ ਸਕਦੇ, ਨਾਰਮਲ ਡਿਲੀਵਰੀ ਹੈ ਕਿਹੜੀ ਸਿਜ਼ੇਰੀਅਨ ਆ।
ਹਾਂ ਹਾਂ, ਠੀਕ ਹੈ।
ਵੇਖ ਲਾ ਕਿੱਡਾ ਕਰਮਾਂ ਵਾਲਾ ਈ, ਮਾਮੀ ਤੇਰੀ ਸੇਵਾ ਕਰਨ ਡਈ।
ਮਾਮੀ ਨੇ ਤੇ ਇਹਦੀਆਂ ਦੇਣੀਆਂ ਨਹੀਂ ਜੇ ਦੇ ਸਕਦੀ। ਕਰਮਾਂ ਵਾਲਾ ਮੇਰੇ ਘਰ ਚ ਆਇਆ ਜੇ, ਇਹਦੇ ਤੇ ਕਰਮ ਰੱਬ ਨੇ ਇੰਨੇ ਸੋਹਣੇ ਲਿਖੇ ਆ, ਕਿਤੇ ਕਹਿਣ ਦੀ ਗੱਲ ਨਹੀਂ। ਚੱਲ ਪੁੱਤ, ਤੂੰ ਖੁਸ਼ ਰਹਿ, ਠੀਕ ਹੈ? ਹੁਣ ਅਸੀਂ ਪੁੱਤ ਨੂੰ ਲਟਾ ਦਈਏ ਘੜੀ ਕੁ, ਅਸੀਂ ਵੀ ਥੱਕੇ ਪਏ, ਨਾਲ ਬਹਿ ਜਨੇ ਘੜੀ ਕੁ, ਖਲੋ ਖਲੋ ਥੱਕ ਗਏ ਆ। ਬੈੱਡ ਤੇ ਪਾਣੇ ਤੇ ਚੂੰ ਚੂੰ ਕਰਦਾ ਹੀ।
ਇਹ ਹੁਣੇ ਪਤਾ ਲੱਗ ਗਿਆ ਕਿ ਗੋਦੀ 'ਚ ਹੀ ਰਹਿਣਾ।
ਚੱਲ ਹੁਣ ਤੂੰ ਆਰਾਮ ਕਰ ਲੈ, ਅੱਛਾ?
ਹਾਂਜੀ।
ਦਵਾਈਆਂ ਦਾ ਬਿੱਲ ਵਗੈਰਾ ਕਰ ਆਵਾਂ ਕਲੀਅਰ ਜਰਾ, ਠੀਕ ਹੈ? ਤੇ ਤੁਸੀਂ ਬੈਠੋ, ਬਿੱਲ ਮਾਪੇ ਦੇ ਕਰ ਰਹੇ ਨੇ, ਮਾਮਾ ਜੀ ਬੈਠੇ ਹੋਏ ਨੇ।
ਚਲ ਕੋਈ ਨਹੀਂ, ਜਾਓ ਤੁਸੀਂ, ਕੋਈ ਨਹੀਂ, ਆਪਾਂ ਬਾਅਦ ਚ ਸਾਫ਼ ਕਰ
ਕਾਹਦਾ ਹਿਸਾਬ ਕਰਨਾ ਹੈ? ਮੇਰਾ ਹੱਕ ਨਹੀਂ ਬਣਦਾ ਹੈਗਾ।
ਨਹੀਂ, ਹੱਕ ਸਾਡਾ ਹੀ ਆ, ਕੋਈ ਗੱਲ ਨੀ, ਤੁਸੀਂ ਹੁਣ ਹੋ ਆਓ, ਕੋਈ ਨਹੀਂ, ਆਪਾਂ ਕਰ ਲਈਏ ਬਾਅਦ 'ਚ।
ਤੇ ਸਿਮਰਤ, ਧਿਆਨ ਰੱਖ, ਤੇ ਮੈਂ ਹਰਪ੍ਰੀਤ ਉਹਨਾਂ ਨੂੰ ਫੋਨ ਕਰ ਦੇਵਾਂ ਨਾਲ, ਵੇਖੀ ਕਿੰਨੀ ਖੁਸ਼ ਹੋਣਗੀਆਂ।
ਹਾਂਜੀ।
ਚੱਲ। ਮੈਂ ਚੁੱਕਣ ਨਹੀਂ ਰਿਹਾ ਫੋਨ, ਮੈਂ ਕਿੰਨੇ ਫੋਨ ਕਰ ਲੈਂਦੀ ਆ।
ਨਹੀਂ ਚੁੱਕਿਆ ਫਿਰ?
ਨਹੀਂ ਚੁੱਕਿਆ।
ਹਾਂ, ਤੁਸੀਂ ਦੱਸ, ਬੰਦਾ ਫੋਨ ਚੁੱਕ ਕੇ ਦੱਸੇ ਤਾਂ ਸਹੀ ਕਿ ਮੈਂ ਕਿੱਥੇ ਆ, ਫਸਿਆ ਵਾਂ ਜਾਂ ਆਉਂਦਿਆ ਵਾਂ।
ਐਡੀ ਵੱਡੀ ਖੁਸ਼ਖਬਰੀ ਆ, ਜੇ ਉਹਨੂੰ ਨਾ ਦੱਸੀ ਤਾਂ ਤਾਂ ਵੀ ਗੱਲ ਆਉਂਦੀ ਆ ਨਾ। ਮੈਂ ਤਾਂ ਮੈਸੇਜ ਵੀ ਪਾਤਾ ਜੇ ਕਿ ਕਾਕਾ ਤੂੰ ਪਿਓ ਬਣ ਗਿਆ ਮੈਂ, ਮੁੰਡਾ ਆਇਆ ਵੈ, ਆ ਜਾ, ਬਿਲਕੁਲ ਤੇਰੇ ਵਰਗਾ ਹੈ। ਸਾਰਾ ਮੈਸੇਜ ਵੱਡਾ ਲਿਖਤਾ ਕਿ ਚੰਗੀ ਤਰ੍ਹਾਂ ਪੜ੍ਹੇਗਾ, ਪੈਰ ਨਹੀਂ ਭੁੰਜੇ ਦੇ ਲੱਗਣੇ, ਭੱਜਾ ਆਏਗਾ ਸਾਰੇ ਕੰਮ ਛੱਡ ਕੇ। ਅੱਗ ਲਾਵੇ, ਦਫਾ ਹੋਵੇ, ਮੈਂ ਕਹਿੰਦੀ ਉਹ ਕੰਜਰਾਂ ਨੂੰ ਮਿਲ ਗਈ ਨਾ ਸਜ਼ਾ, ਆਪੇ ਉਹਨੂੰ ਵੀ ਉਹ ਜਾਣਨ ਰੱਬ ਵੀ।
ਪਤਾ ਨਹੀਂ ਕਿਹੜੇ ਚੱਕਰਾਂ 'ਚ ਫਸਿਆ ਵਾ, ਮੇਰੇ ਤੇ ਘਰ ਦੀਆਂ ਖੁਸ਼ੀਆਂ ਹੀ ਖਰਾਬ ਹੋ ਗਈਆਂ ਵਾ।
ਚਲ ਕੋਈ ਨਹੀਂ, ਇੰਨੀ ਟੈਨਸ਼ਨ ਨਾ ਪੁੱਤ ਸਿਮਰਤ ਲੈ ਵੇ, ਸਾਰੇ ਜੀ ਤੇਰੇ ਕੋਲ ਬੈਠੇ, ਤੇਰੀ ਮਾਮੀ, ਤੇਰੀ ਮੰਮੀ, ਆਵੇ ਮਾਮਾ, ਸਾਰੇ ਜੀ ਕੋ ਆ ਜਾਏਗਾ ਪੁੱਤ।
ਨਾਲ ਇੰਨਾ ਨਹੀਂ ਰੋਈਦਾ ਹੁੰਦਾ।
ਹਾਂ, ਰੱਬ ਨੇ ਤੈਨੂੰ ਖੁਸ਼ੀ ਦਿੱਤੀ, ਰੋਈ ਰੋਣਾ ਰੂਣਾ ਨਹੀਂਗਾ ਪੁੱਤ, ਇਹਦੇ ਨਾਲ ਜੀ ਲਾ, ਕੋਈ ਨਹੀਂ ਆ ਜਾਏਗਾ।
ਹਾਲਤ 'ਚ ਨਾ।
ਇਹ ਤੇ ਗੱਲ ਸਹੀ ਆ, ਰੋਣਾ ਤੂੰ ਸਿਮਰਤ, ਪਰ ਟੈਨਸ਼ਨ ਤੇ ਵੇਖੋ ਹੋ ਹੀ ਜਾਂਦੀ ਨਾ। ਕਿੰਨੀਆਂ ਖੁਸ਼ੀਆਂ ਕਿ ਜਾਂ ਸਾਡੇ ਘਰ ਅੱਜ ਕਿੰਨੇ ਖੁਸ਼ ਬੈਠੇ ਹੋਣਾ ਸੀ, ਪਿਓ ਦਾ ਤੇ ਉਹ ਤਰਸਦਾ ਚਲ ਗਿਆ ਵਾ ਹੈ, ਜਿੰਨੀ ਛੁੱਟੀ ਆਇਆ ਸੀ ਓਨਾ ਹੀ ਰਹਿਣਾ ਸੀ ਫਿਰ।
ਤੁਸੀਂ ਰੋਕ ਲੈਣਾ ਸੀ ਨਾ।
ਤੇ ਜਾਂ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਜਾਣਾ ਸੀ।
ਤੁਸੀਂ ਰੋਕ ਲੈਂਦੇ ਭੈਣ ਜੀ, ਦੱਸ ਫਿਰ ਕੀ ਆ, ਪੋਤੀ ਉਹਨਾਂ ਦਾ ਨਾਰਾਜ਼ ਆ, ਅਸੀਂ ਥੋੜੀ ਕਿਸੇ ਨੇ ਕੁਛ ਕਿਹਾ ਸੀ ਉਹਨਾਂ ਨੂੰ।
ਵੇਖੋ ਭੈਣ ਜੀ, ਬਿਜ਼ਨਸ ਉਹਨਾਂ ਦੇ ਸਿਰ ਤੇ ਹੀ ਆ, ਬੰਦਿਆਂ ਦੇ ਸਿਰ ਤੇ ਤੁਹਾਨੂੰ ਪਤਾ ਬਿਜ਼ਨਸ ਛੱਡੋ ਤੇ ਰਿਹਾ ਜਾਂਦਾ ਇੰਨਾ ਨਾ ਚਿਰ। ਉਹ ਤੇ ਆਏ ਸੀ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਜਾਣਾ ਤੇ ਕਾਗਜ਼ ਕੂਗਜ਼ ਦੀ ਥੋੜੀ ਥੋੜੀ ਤਿਆਰੀ ਕਰਾ ਕੇ ਜਾਊਂਗਾ, ਤੇ ਪਰ ਹੁਣ ਉਹਨਾਂ ਨੂੰ ਫਿਰ ਜਾਣਾ ਪਿਆ, ਕਹਿੰਦੇ ਤੇ ਹੈਗੇ ਫਿਰ ਮੈਂ ਆਊਂਗਾ ਵਿੱਚ।
ਉਹ ਤਾਂ ਤੂੰ ਆਪਣੇ ਪਿਓ ਨਾਲ ਗੱਲ ਕਰ ਲੈਣੀ ਸੀ ਕਿ ਪਾਪਾ ਰੁਕ ਜਾਓ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹੀ ਚੱਲਾਂਗੇ। ਨਾਲ ਇਹਨੂੰ ਲੈ ਬਿਨਾਂ ਥੋੜੀ ਤੁਸੀਂ ਚੱਲ ਜਾਣਾ ਸੀ, ਇਹਦਾ ਆਣਾ ਲਿਖਿਆ ਸੀ, ਇਹ ਆਇਆ ਵੇ, ਇਹਦੇ ਵੀ ਕੱਲ ਨੂੰ ਕਾਗਜ਼ ਤਿਆਰ ਹੋਣੇ ਸੀ, ਫੇਰ ਵੀ ਤੇਰੇ ਸਹੁਰੇ ਨੂੰ ਟਾਈਮ ਲੱਗਣਾ ਹੀ ਸੀ। ਤਾਂ ਆਰਾਮ ਨਾਲ ਚੱਲ ਜਾਂਦੇ।
ਉਹ ਤੇ ਉਹਨਾਂ ਨੇ ਦੁਬਾਰਾ ਆਉਣਾ ਸੀ ਸਾਨੂੰ ਲੈਣ ਵਾਸਤੇ, ਪਰ ਸੇਵਕ ਤੇ ਮਿਲ ਲੈਂਦਾ ਉਹਨਾਂ ਨੂੰ, ਸੇਵਕ ਜਾਣ ਲਈ ਤਿਆਰ ਤਾਂ ਹੁੰਦਾ, ਹਜੇ ਤੇ ਉਹ ਗੱਲਬਾਤ ਹੀ ਕਰਨ ਆਏ ਸੀ ਕਿ ਮੈਂ ਤੁਹਾਨੂੰ ਫੜਨਾ ਵਾ, ਕਿ ਤੁਸੀਂ ਆਪਣੇ ਪੇਪਰਾਂ ਦੀ ਤਿਆਰੀ ਤਿਊਰੀ ਕਰੋ ਇੱਥੇ ਕੋਈ।
ਗੱਲ ਮੰਮੀ ਆਪਾਂ ਤਾਰੀ ਤੇ ਕਰਦੇ ਸੇਵਕ ਨਾਲ, ਜੇ ਇੱਧਰਲੇ ਝੰਡੜ ਤੋਂ ਖਤਮ ਹੁੰਦਾ ਫੇਰ ਹੀ ਆਪਣੇ ਵੱਲ ਧਿਆਨ ਕਰਦਾ।
ਇਹ ਤੇ ਹੈ ਵਾ, ਕਿਸੇ ਦੇ ਘਰ ਦੀਆਂ ਖੁਸ਼ੀਆਂ ਲਿਆਉਂਦੇ ਲਿਆਉਂਦੇ ਨਾ ਮੈਂ ਤੇ ਆਪਣੇ ਘਰ ਦੀ ਸਾਰੀਆਂ ਖੁਸ਼ੀਆਂ ਨਾ ਬੂਹੇ ਆਈਆਂ ਹੀ ਤੋਰ ਛੱਡੀਆਂ।
ਏਦਾਂ ਨਾ ਕਹੋ, ਹੁਣ ਤਾਂ ਤੁਸੀਂ ਏਦਾਂ ਦੀਆਂ ਰੁੱਖੀਆਂ ਰੁੱਖੀਆਂ ਗੱਲਾਂ ਕਰਨ ਲੱਗ ਪਏ ਹੋ। ਸਿਮਰਤ, ਤੂੰ ਵੀ ਅੱਜ ਏਦਾਂ ਕਹੇਂਗੀ, ਹੈ? ਦੱਸ, ਤੇਰੀ ਆਪਣੀ ਉਹ ਭੈਣ ਹੈ ਹਰਪ੍ਰੀਤ, ਕੋਈ ਐਡੀ ਥੋੜੀ ਗੱਲ ਹੈਗੀ ਆ। ਨਾਲ ਇਹ ਤੋਂ ਵੱਡੀ ਕਿਹੜੀ ਖੁਸ਼ੀ ਹੈਗੀ ਸਾਡੀ ਦੁਨੀਆ 'ਚ? ਨਾਲ ਉਹ ਜੰਜਾਲ ਜਿਹੜਾ ਲੱਥਾ ਉਹਦਾ ਲੱਥਾ, ਉਹਨੂੰ ਸਜ਼ਾ ਹੁੰਦੀ ਨਹੀਂ ਹੁੰਦੀ, ਉਹਦੇ ਲਈ ਹੁਣ ਮੈਂ ਤਾਂ ਕੁਝ ਕਰ ਨਹੀਂ ਸਕਦੀ। ਅਸੀਂ ਕਿੰਨਾ ਕੁ ਜ਼ੋਰ ਲਾਈਏ, ਜਿੰਨਾ ਕੋ ਨੋਟ ਹੈਗੇ ਉਹ ਤਾਂ ਲਾਈ ਜਾਂਦੇ ਪਏ ਆ।
ਪਰ ਵੇਖੋ ਭੈਣ ਜੀ, ਖੁਸ਼ੀਆਂ ਤੇ ਮੈਂ ਮੰਨਿਆ ਸਾਡੇ ਬੂਹੇ ਆ ਗਈਆਂ, ਪਰ ਖੁਸ਼ੀਆਂ ਵੀ ਤੇ ਸਾਰੇ ਜੀ ਇਕੱਠੇ ਹੋਣ ਨਾ ਤੇ ਫੇਰ ਹੀ ਚੰਗੀਆਂ ਲੱਗਦੀਆਂ ਵਾ। ਵਿੱਚੋਂ ਜੇ ਘਰ ਦਾ ਮੇਨ ਮੈਂਬਰ ਜਿਹੜਾ ਪਿਓ ਬਣਿਆ ਉਹ ਇਹਨਾਂ ਵਿੱਚ ਸ਼ਾਮਲ ਹੋਵੇ ਤੇ ਸਾਨੂੰ ਇਹ ਖੁਸ਼ੀਆਂ ਕਿੱਦਾਂ ਦੀਆਂ ਲੱਗਣਗੀਆਂ? ਤੁਸੀਂ ਆਪੇ ਸੋਚੋ, ਫਿੱਕੀਆਂ ਹੀ ਲੱਗਣਗੀਆਂ ਨਾ।
ਕੋਈ ਗੱਲ ਨਹੀਂ, ਹੌਸਲਾ ਕਰੋ, ਕਾਹਲੇ ਨਾ ਪਵੋ, ਕੋਈ ਨਹੀਂ, ਆ ਹੀ ਜਾਣਾ ਉਹਨੇ। ਜੇ ਤੁਸੀਂ ਇੰਨੀ ਮਿਹਨਤ ਕੀਤੀ ਆ ਉਹਨਾਂ ਬਦਲੇ ਤੇ ਹੁਣ ਗੱਲਾਂ ਸੁਣਾ ਕੇ ਕਿਉਂ ਬੁਰੇ ਬਣਨਾ ਤੇ।
ਪਤਾ ਕੀ ਹੈ ਮਾਸੀ, ਉਹ ਵੀ ਆਪਣੀ ਜਗ੍ਹਾ ਸੱਚੇ ਨੇ। ਰਾਤ ਦੇ ਹੀ ਗਏ ਆ, ਤੜਕੇ ਅਸੀਂ ਆ ਗਏ ਆ। ਆਪਣੀ ਗੱਡੀ 'ਚ ਚਲੋ ਬਹਿ ਕੇ ਆ ਗਏ, ਕਿਉਂ ਕਹਿੰਦੀ ਹਸਪਤਾਲ ਬਹਿ ਕੇ ਵੀ ਕਰਨਾ। ਡਾਕਟਰ ਤੇ ਕਹਿੰਦੀ ਸੀ ਬਹਿਣਾ ਤੇ ਬਹਿ ਜਾਓ, ਲੇਟਣਾ ਹੀ ਆ, ਨਾਰਮਲ ਕੇਸ 'ਚ ਤਾਂ ਬਹੁਤੀ ਦੇਰ ਰੱਖਦੇ ਨਹੀਂ। ਸਾਡੇ ਟਾਈਮ ਕੀ ਸੀ, ਦਾਈਆਂ 2 ਘੰਟਿਆਂ ਬਾਅਦ ਹੀ ਤੋਰ ਦਿੰਦੀਆਂ ਸੀ। ਉਹ ਤੇ ਫਿਰ ਚਲੋ 5 ਘੰਟੇ ਉਹਨਾਂ ਨੇ ਬਿਠਾ ਲਿਆ ਸਾਨੂੰ।
ਚਲੋ ਜੇ ਲੋੜ ਹੋਵੇ ਤੇ ਫਿਰ ਤੇ ਬੰਦਾ ਹਸਪਤਾਲ ਰਹਿੰਦਾ, ਜਦੋਂ ਕੋਈ ਲੋੜ ਹੀ ਨਹੀਂ ਤੇ ਆਪਾਂ ਆਪਣੇ ਘਰ ਹੀ ਲਿਆਉਣਾ ਸੀ ਬੱਚੇ ਨੂੰ।
ਅੱਧਾ ਦਿਨ ਬੀਤ ਗਿਆ ਵਾ, ਸੂਰਜ ਥੱਲੇ ਨੂੰ ਆ ਗਿਆ ਤੇ ਮੁੰਡੇ ਦਾ ਕੋਈ ਪਤਾ ਹੀ ਨਹੀਂ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਕਿਹੜੇ ਖਿਆਲਾਂ 'ਚ ਗਵਾਚ ਗਈ ਆ। ਏਦਾਂ ਨਾ ਸੋਚ, ਸਿਰ ਨੂੰ ਜ਼ੋਰ ਪੈਂਦਾ ਹੈਗਾ ਵਾ, ਸਮਝਣ ਦੀ ਕੋਸ਼ਿਸ਼ ਕਰਿਆ ਕਰ ਪੁੱਤ।
ਭੈਣ ਜੀ, ਆਪਣੀ ਜਗ੍ਹਾ ਸੱਚੀ ਆ, ਉਹਨੂੰ ਵੀ ਇਸ ਟਾਈਮ ਆਪਣੇ ਬੰਦੇ ਦੀ ਲੋੜ ਆ ਕਿ ਉਹ ਮੇਰੇ ਕੋਲ ਹੋਵੇ, ਮੇਰਾ ਦੁੱਖ ਸੁੱਖ ਸਾਂਝਾ ਕਰੇ, ਮੇਰੇ ਨਾਲ ਖੁਸ਼ੀਆਂ 'ਚ ਸ਼ਾਮਲ ਹੋਵੇ। ਤੁਸੀਂ ਵੀ ਇਸ ਗੱਲ ਨੂੰ ਸਮਝਦੇ ਜੇ, ਤੁਸੀਂ ਵੀ ਇਸ ਵੇਲੇ ਟਾਈਮ 'ਚ ਲੰਘੇ ਜੇ।
ਮੈਂ ਸਮਝਦੀ ਆ, ਇਸ ਟਾਈਮ ਤੇ ਬੰਦਾ ਹਰ ਪਲ ਨਾਲ ਰਹਿੰਦਾ ਵਾ, ਇਹ ਘੜੀ ਤਾਂ ਇਕੱਲਿਆਂ ਰਹਿਣ ਵਾਲੀ ਹੈਗੀ ਨਹੀਂ। ਅੱਗੇ ਪਿੱਛੇ ਤੇ ਇਹਨਾਂ ਦੇ ਨਾਲ ਟਾਈਮ ਨਿਕਲ ਜਾਂਦਾ ਵਾ। ਪਰ ਹੁਣ ਮੈਂ ਕੀ ਬੋਲਾਂ, ਹੁਣ ਤੁਸੀਂ ਮੇਰੇ ਵੱਲ ਘੂਰੀਆਂ ਵੱਟੀ ਜਾਓ, ਸਾਰਾ ਕਸੂਰ ਹੁਣ ਤੁਸੀਂ ਮੇਰਾ ਕੱਢਣਾ ਹੈ। ਤੁਹਾਡੀਆਂ ਅੱਖਾਂ ਹੀ ਪੜਨ ਨਹੀਂ ਮੈਂ ਤੇ ਬਹਿ ਕੇ।
ਨਾ ਤੇਰਾ ਹੀ ਕਸੂਰ ਹੈ, ਹੋਰ ਕਿਹਦਾ ਵਾ? ਉਹ ਸਾਰੇ ਫਸਾਦ ਦੀ ਜੜ ਤੂੰ ਹੀ ਆ। ਉਹ ਨਾ ਤੂੰ ਹਰਪ੍ਰੀਤ ਦਾ ਵਿਆਹ ਉੱਥੇ ਕਰਦੀ, ਨਾ ਇਹ ਦਿਨ ਵੇਖਣਾ ਪੈਂਦਾ ਤੇ ਨਾ ਸੇਵਕ ਬਾਹਰ ਜਾਂਦਾ।
ਜਿਹੜਾ ਕੰਮ ਹੋ ਹੀ ਗਿਆ ਤੇ ਉਹ ਬਾਰ-ਬਾਰ ਕੀ ਜਤਾਰਨਾ ਹੁਣ।
ਉਹ ਨਾ ਮਾਸੀ ਨੂੰ ਵੀ ਪਤਾ ਹੋਣਾ ਚਾਹੀਦਾ ਵਾ।
ਚਲ ਭਾਜੀ, ਤੁਸੀਂ ਹੁਣ ਲੜੋ ਨਾ, ਕੋਈ ਮਸਲੇ ਦਾ ਹੱਲ ਕਰੋ। ਕਰੋ ਹਾਂ ਤੁਸੀਂ ਫੋਨ ਦੁਬਾਰਾ ਸੇਵਕ ਨੂੰ।
ਮੈਨੂੰ ਨਾ ਇੱਕੋ ਗੱਲ ਦਾ ਜਵਾਬ ਦਿਓ, ਕਿਹੜੇ ਮਾਂ-ਬਾਪ ਨੇ ਇਹ ਗੱਲ ਜਾਣ ਕੇ ਕੀਤੀ ਹੁੰਦੀ ਹੈ ਕਿ ਇੱਥੇ ਕੁੜੀ ਵਿਆਹ ਦੀ ਹੈ ਜਾਂ ਪੁੱਤ ਵਿਆਹ ਦੀ ਹੈ ਕਿ ਕੱਲ ਨੂੰ ਖਲੇਰਾ ਪੈ ਜਾਊਗਾ ਤਾਂ ਅਸੀਂ ਇਹਦੇ ਜ਼ਿੰਮੇਵਾਰ ਬਣ ਜਾਈਏ ਜਾ ਕੇ? ਕੀ ਮੈਂ ਚਾਹੁੰਦੀ ਸਾਂ ਹਰਪ੍ਰੀਤ ਦਾ ਘਰ ਖਰਾਬ ਹੋਵੇ?
ਉਹ ਕਮ ਸੇ ਕਮ ਤੂੰ ਘਰ-ਬਾਰ ਵੇਂਦੀ ਸੀ, ਸਭ ਕੁਝ ਤੇ ਵੇਂਦੀ। ਉਹ 6 ਮਹੀਨੇ ਤੇ ਪਾਉਂਦੀ, ਤੈਨੂੰ ਤੇ ਕਾਹਲੀ ਪਈ ਉਹ ਚੰਗਾ ਘਰ-ਬਾਰ ਤੇ ਚੰਗੀ ਪ੍ਰਾਪਰਟੀ, ਵਿਆਹ ਦੋ ਕੁੜੀ, ਵਿਆਹ ਦੋ ਕੁੜੀ। ਉਹ ਵਿਆਹ ਲਈ ਕੁੜੀ, ਉਹ ਕੁੜੀ ਦਾਗੀ ਕਰਕੇ ਰੱਖਤੀ ਉਹ।
ਚਲੋ ਜੀ, ਉਹ ਕਾਹਦੀ ਦਾਗੀ ਹੋਈ? ਸਾਰੀ ਉਮਰ ਦਾ ਤਾਂ ਕਲੰਕ ਮੇਰੇ ਮੱਥੇ ਲੱਗ ਗਿਆ ਕਿ ਹਰਪ੍ਰੀਤ ਨੂੰ ਚੱਜ ਦੀ ਜਗ੍ਹਾ ਵਿਆਹਿਆ ਨਹੀਂ।
ਤੇ ਲੱਗਣਾ ਨਹੀਂਗਾ।
ਆ ਬਸ ਠੀਕ ਹੈ, ਮੈਂ ਹੀ ਉਹ ਕਸੂਰਵਾਰ ਆ।
ਤੇਰੀਆਂ ਕਰਤੂਤਾਂ ਸਾਹਮਣੇ ਆਉਂਦੀਆਂ।
ਆ ਬਸ ਤੁਸੀਂ ਏਦਾਂ ਕਰੋ, ਅਰਜਨ ਨੂੰ ਤੇ ਉਹਦੀ ਮਾਂ ਨੂੰ ਨਾ ਥਾਣਿਓਂ ਕਢਵਾ ਲਿਆਓ, ਉੱਥੇ ਮੈਨੂੰ ਦੇ ਆਓ, ਉਹਨੂੰ ਕਹੋ ਇਹਦੇ ਤੇ ਪਟਾ ਚਾੜੋ।
ਚੱਲ ਛੱਡੋ ਭੈਣ ਜੀ, ਤੁਸੀਂ ਕੀ ਆਪਣੀ ਲੜਾਈ ਲੈ ਕੇ ਬਹਿ ਗਏ ਜੇ?
ਉਸ ਕੁੜੀ ਦੇ ਸੋਚ ਕੀ ਬੀਤਦੀ ਹੋਊਗੀ।
ਤੇ ਸ਼ਰਮ ਕਰੋ ਕਿ ਬੱਚੇ ਨੂੰ ਮੈਂ ਗੋਦੀ 'ਚ ਲੈ ਕੇ ਗੱਲਾਂ ਬਾਤਾਂ ਕਿਹੋ ਜਿਹੀਆਂ ਮੇਰੇ ਨਾਲ ਕੋ ਕਰਵਾਉਂਦੇ ਹੋ।
ਬਸ ਕਰੋ। ਬਸ ਕਰੋ ਭੈਣ ਜੀ, ਤੁਸੀਂ ਬੱਚਾ ਝੋਲੀ ਚ ਪਾਇਆ ਵਾ, ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਨਾ ਕਰੋ। ਜਾਂ ਮੈਨੂੰ ਫੜਾ ਦੋ ਨਹੀਂ ਤੇ। ਸੁੱਖਾਂ ਸੰਦੀ ਸਾਡੇ ਘਰ ਖੁਸ਼ੀਆਂ ਆਈਆਂ ਤੇ ਝੋਲੀ ਚ ਪਾ ਕੇ ਕਿਤੇ ਐਵੇਂ ਲੜਾਈਆਂ ਨਾ ਪਾਈ ਚੱਲੋ।
ਤੇ ਚਿਹਰੇ ਤੇ ਥੋੜੀ ਜਿਹੀ ਖੁਸ਼ੀ ਲੈ ਆ, ਇਹੀ ਖੁਸ਼ ਹੋ ਲਾ ਕਿ ਤੇਰੇ ਘਰ ਰੱਬ ਨੇ ਵੇਖ ਕਿੰਨੀ ਸੋਹਣੀ ਚੀਜ਼ ਪਹਿਲੀ ਦੇ ਦਿੱਤੀ ਹੈ। ਲੋਕੀ ਤਰਸਦੇ ਨੇ ਇਹ ਚੀਜ਼ਾਂ ਵਾਸਤੇ। ਫਿਰ ਕਹੇਂਗੀ ਮਾਮੀ ਗੁੱਸਾ ਵੀ ਕਰਦੀ ਹੈ। ਮੈਂ ਤਾਂ ਪਿਆਰ ਨਾਲ ਪੁੱਤ ਸਮਝਾਉਣ ਜੋਗੀ, ਮੈਂ ਤਾਂ ਰਹਿ ਗਈ ਗਾਲਾਂ ਖਾਣ ਜੋਗੀ। ਮੈਂ ਚੰਗਾ ਕਰਨ ਕਿਤੇ ਵੀ ਚੱਲ ਜਾਂਗੀ ਨਾ, ਮੈਨੂੰ ਛਿੱਤਰ ਹੀ ਪੈ ਜਾਂਦੇ ਨੇ। ਜੇ ਮੈਂ ਉਹਨਾਂ ਦਾ ਗੰਦਿਆਂ ਦਾ ਕਹਿੰਦੇ ਨਾ ਉਹ ਲੱਭ ਲਿਆ, ਕਮੀ ਪੇਸ਼ੀ ਲੱਭ ਲਈ, ਜੇ ਉੱਥੋਂ ਕੱਢਿਆ ਬੱਚਿਆਂ ਨੂੰ ਬਾਹਰ, ਸਾਰੇ ਵਾਰੋ ਵਾਰੀ ਬਾਹਰ ਨਿਕਲੇ, ਇੱਕ ਨਿਕਲੇ ਤਿੰਨ ਤਿੰਨ ਨਿਕਲੀਆਂ। ਕਿਤੇ ਬਾਹਰ ਬਿਠਾਈ ਹੋਈ ਹੈ, ਕੋਈ ਕਿਤੇ ਰੋੜੀ ਹੋਈ ਹੈ, ਇੱਕ ਇਧਰੋਂ ਰੁੜੀ ਹਰਪ੍ਰੀਤ ਆਪਣੀ। ਸਾਰਾ ਜ਼ੋਰ ਜਵਾਰ ਲਾ ਕੇ ਭਾਵੇਂ ਤੇਰੇ ਬੰਦੇ ਨੇ ਸਾਥ ਦਿੱਤਾ ਹੈ, ਤਾਂ ਵੀ ਮੈਨੂੰ ਤੇਰਾ ਮਾਮਾ ਛਿੱਤਰ ਮਾਰਨ ਦੇ ਲੱਗਾ ਹੈ।
ਉਹ ਕੰਮ ਤੇ ਛਿੱਤਰ ਵਾਲੇ ਤੂੰ ਆਪ ਕੀਤੇ ਸਾਰੇ।
ਹਾਂ।
ਤੂੰ ਘੱਟ ਕੀਤੀ ਆ?
ਠੀਕ ਹੈਗੇ।
ਸਭ ਕੁਝ ਵਕਾ ਕੇ ਰੱਖਤਾ, ਹਜੇ ਤੱਕ ਕੋਈ ਮੁੜਿਆ ਨਹੀਂ ਵਾਪਸ।
ਜਾ ਕੇ ਮੈਂ ਉਹਨਾਂ ਦੇ ਗਲ ਫੜ ਲਵਾਂ, ਫੜ ਲਵਾਂ ਉਹਨਾਂ ਦੇ ਗਲ ਕਿ ਭਾਈ ਤੁਹਾਡਾ ਜਵਾਈ, ਉਹਨਾਂ ਕਹਿਣਾ ਜਵਾਈ ਤੁਹਾਡਾ।
ਓਹੋ ਛੱਡੋ।
ਉਹ ਜਿਆਦੀ ਜ਼ਬਾਨ ਨਾ ਚਲਾ ਨਾ, ਮੈਂ ਤੇਰਾ ਗਲ ਫੜ ਲਾਉਣੇ।
ਬਸ ਕਰੋ ਭੈਣ ਜੀ, ਕੁੜੀ ਦੇ ਲਾਗੇ ਇੰਨਾ ਰੌਲਾ ਨਾ ਪਾਓ, ਉਹਦਾ ਸਰੀਰ ਕੱਚਾ ਵਾ, ਉਹਦੇ ਲਾਗੇ ਇੰਨਾ ਰੌਲਾ ਨਾ
ਚੰਗੇ ਨਹੀਂ ਲੱਗੀਦਾ।
ਚਾ ਪੁੱਤ ਤੂੰ ਘਬਰਾ ਨਾ, ਆ ਜਾਂਦਾ ਸੇਵਕ, ਤੂੰ ਜਾਈ ਟੈਨਸ਼ਨ ਨਾ ਲੈ, ਆ ਜਾਂਦਾ।
ਕਾਹਦੇ ਵਾਸਤੇ ਬੁਲਾਇਆ ਸੀ? ਫੋਨ ਤੁਹਾਡਾ ਆਇਆ ਸੀ।
ਹਾਂਜੀ, ਬੁਲਾਇਆ ਤੇ ਸੀ। ਚਲੋ ਕੋਈ ਨਹੀਂ, ਉਹ ਨਾ ਬੱਚਿਆਂ ਨੂੰ ਕੰਮ ਸੀ। ਚੰਗਾ ਹੋ ਗਿਆ ਤੁਸੀਂ ਆ ਗਏ। ਤੇ ਨਾਲ ਮੈਂ ਤੁਹਾਨੂੰ ਦੱਸਣਾ ਸੀ, ਸਿਮਰਤ ਸੀ ਨਾ ਆਪਣੀ ਪੋਤਰੀ ਮੇਰੀ, ਤੇ ਉਹਦੇ ਘਰ ਨਾ ਬੇਟਾ ਹੋਇਆ।
ਬੜੀ ਖੁਸ਼ੀ ਵਾਲੀ ਗੱਲ ਹੈ। ਇੱਕ ਗੱਲ ਆ, ਸਿਮਰਤ ਕਰਕੇ ਹੀ ਖੁਸ਼ੀਆਂ ਆਈਆਂ ਇਹ ਘਰ 'ਚ, ਪਰ ਕੁੜੀ ਨੇ ਦੁੱਖ ਬੜੇ ਭੋਗੇ ਆ।
ਹਾਂਜੀ, ਜਿਹੜਾ ਸਮਾਂ ਲੰਘ ਗਿਆ ਉਹਨੂੰ ਕਿਉਂ ਚੇਤੇ ਕਰਨਾ ਹੁਣ। ਚਲੋ ਮੈਂ ਤੇ ਵਾਹਿਗੁਰੂ ਅੱਗੇ ਰੋਜ਼ ਅਰਦਾਸਾਂ ਕਰਦੀ ਸੀ ਇਸ ਵੇਲੇ ਨੂੰ, ਤੇ ਵਾਹਿਗੁਰੂ ਨੇ ਨੇੜੇ ਹੋ ਕੇ ਸੁਣੀ। ਚਲੋ ਮੇਰੀ ਧੀ ਨੂੰ ਖੁਸ਼ੀਆਂ ਦੇ ਦਿੱਤੀਆਂ। ਮਹਾਰਾਜ ਉਹਨਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰੇ। ਮੈਂ ਤੁਹਾਡੇ ਨਾਲ ਗੱਲ ਕੀ ਕਰਨੀ, ਲਓ ਕਰਨ ਆ ਹੀ ਗਿਆ। ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਆ ਕਰ ਲਾ ਗੱਲ ਪੁੱਤ ਇਹਨਾਂ ਨਾਲ। ਆ ਜਾ ਅੰਜੂ ਪੁੱਤ, ਬਹਿ ਜਾ ਤੂੰ ਵੀ। ਚੱਲ ਅੰਕਲ ਤੁਹਾਡੇ ਆਏ ਤੇ ਦੋਵੇਂ ਜਣੇ ਗੱਲ ਕਰ ਲਓ, ਹੈਂ।
ਅੱਛਾ, ਆਪਣੇ ਇਹੀ ਹੈਗੇ ਪਿੰਡ ਦੇ ਸਰਪੰਚ?
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਪਤਾ ਕੀ ਕਹਿਣਾ ਸੀ, ਤੁਹਾਨੂੰ ਪਤਾ ਹੀ ਹੈ, ਮਾਸੀ ਹੋਣਾਂ ਦੱਸਿਆ ਨਾ, ਸਾਡੀ ਹਰਪ੍ਰੀਤ ਗੁੱਡੀ ਨਾਲ ਨਾ ਬੜਾ ਮਾੜਾ ਹੋਇਆ ਜੇ। ਜਿਹਦੇ ਨਾਲ ਵਿਆਹੀ ਸੀ ਨਾ, ਉਹਨੇ ਬੰਦੇ ਨੇ ਨਾ ਅੱਗੋਂ ਹੀ ਦੋ ਤਿੰਨ ਵਿਆਹ ਕਰਾਏ ਹੋਏ ਨੇ। ਖਰੇ ਦੋ ਕਹਿ ਲਓ, ਤਿੰਨ ਕਹਿ ਲਓ, ਕਿ ਪਤਾ ਨਹੀਂ ਕਿੰਨੇ ਕਰਾਏ ਜੇ। ਸਾਰਿਆਂ ਦੇ ਬੱਚੇ ਵੀ ਜੇ ਅੱਗੋਂ। ਪਰਿਵਾਰਾਂ ਕੋਲ ਜਾਇਦਾਦਾਂ ਲੈ ਲੈ ਕੇ ਨਾ ਉਹਨੇ ਆਪਣਾ ਤੇ ਪੈਸਾ ਇਕੱਠਾ ਕੀਤਾ ਹੈ, ਪਰ ਬਾਕੀਆਂ ਨਾਲ ਖੇਡ ਗਿਆ। ਸਾਡੇ ਕੋਲੋਂ ਵੀ ਬੜੇ ਪੈਸੇ ਲਿੱਤੇ ਨੇ। ਅਸੀਂ ਉਹਨਾਂ ਮਾਵਾਂ ਪੁੱਤਾਂ ਨੂੰ ਫੜ ਕੇ ਥਾਣੇ ਤਾਂ ਦੇ ਦਿੱਤਾ ਹੈ। ਹੁਣ ਕਚਹਿਰੀ ਵਕੀਲ ਵੀ ਕਰ ਲਿਆ। ਤੁਹਾਨੂੰ ਪਤਾ ਜਿਹਦੇ ਕੋਲ ਨੋਟ ਹੋਣਗੇ ਜ਼ਿਆਦਾ, ਉਧਰ ਹੀ ਚੜ੍ਹਾਈ ਹੋ ਜਾਂਦੀ ਹੈ। ਕਿਸੇ ਵੇਲੇ ਵਕੀਲ ਵੀ ਨਹੀਂ ਸਾਡੀ ਪੇਸ਼ ਚਲਦੀ ਕਿਸੇ ਪਾਸੇ।
ਤੇ ਦੱਸੋ ਜੀ, ਕੀ ਕਰਨਾ ਚਾਹੀਦਾ ਸਾਨੂੰ ਹੁਣ ਅੱਗੋਂ? ਮੈਂ ਤਾਂ ਬਸ ਇਹੀ ਕਹਿੰਨੀ ਆ ਕਿ ਤੁਹਾਡੀ ਤਾਂ ਬਹੁਤ ਚਲਦੀ ਹੈ, ਕਹਿੰਦੇ ਸਰਪੰਚਾਂ ਦੇ ਹੱਥ ਗਾਂਹ ਗਾਂਹ ਤੱਕ ਹੁੰਦੇ ਨੇ। ਤੇ ਤੁਸੀਂ ਜਰਾ ਕੋਈ ਸ਼ਹਿਰ 'ਚ ਨਾ ਪਤਾ ਕਰੋ ਜਿੱਥੇ ਤੁਹਾਡੀ ਚਲਦੀ ਹੋਵੇ, ਜਰਾ ਅੱਗੇ ਹੋ ਕੇ ਸਾਡਾ ਕੰਮ ਕਰਵਾ ਦਿਓ ਛੇਤੀ। ਨਾ ਸਾਨੂੰ ਪੈਸਾ ਮਿਲਦਾ ਪਿਆ ਜੇ, ਕੇਸ ਤਾਂ ਚੱਲਨੇ ਲੰਬੇ, ਅਸੀਂ ਕੇਸਾਂ ਨੂੰ ਕੀ ਕਰੀਏ? ਮੈਂ ਕਹਿੰਨੀ ਬਾਹਰੋਂ ਬਾਹਰ ਬਿਠਾ ਕੇ ਕੰਮ ਕਰਵਾ ਦਿਓ। ਉਹਨਾਂ ਨੂੰ ਸਜ਼ਾ ਦੇਣੀ ਨਹੀਂ ਦੇਣੀ, ਸਾਡਾ ਨਹੀਂ ਕਿਸੇ ਪਾਸੇ ਮਨ ਲੱਗਣ ਦਿਆ। ਛਿੱਤਰ ਪੋਲਾ ਜਿਹੜਾ ਅਸੀਂ ਕਰਨਾ ਸੀ ਨਾ, ਉਹ ਤਾਂ ਅਸੀਂ ਕਰ ਲਿਆ। ਹੁਣ ਅਸੀਂ ਉਹਦੀ ਸਜ਼ਾ ਨੂੰ ਕੀ ਕਰੀਏ ਮਾਸੀ ਜੀ? ਸਿੱਧੀ ਜੀ ਗੱਲ ਹੈ।
ਸਰਪੰਚ ਸਾਹਿਬ, ਤੁਸੀਂ ਕੰਮ ਕਰਾ ਸਕਦੇ ਜੇ, ਤੁਸੀਂ ਤੇ ਘਰ ਦੇ ਬੰਦੇ ਜੇ, ਤੇ ਤੁਸੀਂ ਕਰੋ ਕਿਰਪਾ ਕੁਛ, ਅੱਗੇ ਹੋ ਕੇ ਗੱਲ ਕਰੋ ਜਾਂ ਕਿਸੇ ਨੂੰ ਫੋਨ ਘੁਮਾਓ।
ਕੁੜੀ ਵਿਆਹ ਬੰਦੇ ਬੰਦੇ ਇਕੱਠੇ ਕਰੋ ਆਪਣੇ, ਤੇ ਇਹ ਬੜਾ ਪੁੰਨ ਵਾਲਾ ਕੰਮ ਜੇ। ਮੁੰਡੇ ਨੇ ਤੇ ਸਾਰਾ ਕੁਝ ਵੇਚ ਵੱਟ ਕੇ ਤੇ ਕੁੜੀ ਉਹਨੂੰ ਮੁੰਡੇ ਨੂੰ ਦੇਤਾ ਜਵਾਈ ਨੂੰ, ਸਾਰਾ ਕੁਝ ਲੁੱਟ ਪੁੱਟ ਕੇ ਤੇ ਆਪ ਬਾਹਰ ਨੂੰ ਤੁਰ ਪਿਆ ਤੇ ਕੁੜੀ ਫੇਰ ਇੱਥੇ ਹੀ ਛੱਡ ਗਿਆ। ਉਹਦੇ ਬੱਚਾ ਵੀ ਹੈ ਛੋਟਾ ਜਿਹਾ ਤੇ ਇੱਕ ਹੋਰ ਕਿਸੇ ਨਾਲ ਵਿਆਹ ਕਰਾ ਲਿਆ। ਦੋ ਤਿੰਨ ਕੁੜੀਆਂ ਨਾਲ ਧੱਕਾ ਕੀਤਾ ਜੀ ਉਸ ਮੁੰਡੇ ਨੇ।
ਮਾਸੀ ਜੀ, ਜਵਾਈ ਤਾਂ ਉਹਨੂੰ ਸਾਡਾ ਕਦੀ ਵੀ ਨਾ ਕਹਿਣਾ। ਅਸੀਂ ਤੇ ਕਾਗਜ਼ਾਂ ਤੇ ਸਾਈਨ ਕਰਵਾ ਲਏ ਹੋਏ ਨੇ। ਪੱਕੇ ਵਾਲਾ ਜਿਹੜਾ ਤਲਾਕ ਹੁੰਦਾ, ਉਹ ਤੇ ਜਿਹੜਾ ਉੱਥੋਂ ਆਪੇ ਕਚਹਿਰੀਓਂ ਹੋ ਜਾਏਗਾ। ਅਸੀਂ ਬਾਹਰੋਂ ਜਿਹੜਾ ਲਿਖ ਹੁੰਦੀ ਨਾ ਕਰਵਾਤੀ। ਸਾਨੂੰ ਤਾਂ ਦਿਲ ਹੀ ਨਹੀਂ ਕਰਦਾ ਇਹੋ ਜਿਹੇ ਬੰਦੇ ਨੂੰ ਆਪਣਾ ਰਿਸ਼ਤਾ ਵੀ ਜੋੜਨ ਵਾਸਤੇ।
ਨਹੀਂ ਨਹੀਂ, ਇਹੋ ਜਿਹੇ ਬੰਦੇ ਨੂੰ ਜਵਾਈ ਕੀ ਕਹਿਣਾ ਵਾ। ਚਲੋ ਸਹੇੜਿਆ ਹੀ ਪਰ ਨਹੀਂ ਅਗਲਾ ਜਵਾਈ ਬਣਿਆ।
ਉਹ ਮਾਸੀ ਜੀ, ਮੈਂ ਤਾਂ ਬਸ ਇਹੀ ਚਾਹੁੰਦਾ ਕਿ ਸਾਡਾ ਜਿਹੜਾ ਪੈਸਾ ਗਿਆ ਨਾ ਵਾਪਸ ਆ ਜੇ।
ਹਾਂਜੀ।
ਹੋਰ ਕੁਛ ਨਹੀਂ, ਹੁਣ ਆਪਾਂ ਤੋਂ ਕੀ ਲੈਣਾ ਹੁਣ।
ਤੇ ਤੁਹਾਨੂੰ ਇਸ ਕਰਕੇ ਸੱਦਿਆ ਸੀ ਵੀ ਜੋ ਬੱਚੇ ਕਹਿੰਦੇ ਆ ਨਾ, ਤੇ ਇਹਨਾਂ ਦਾ ਤੁਸੀਂ ਆਪਣੇ ਕਰੋ ਹਿੰਮਤ, ਸਰਪੰਚ ਸਰਪੰਚ ਇਕੱਠੇ ਕਰੋ ਤੇ ਇਹਨਾਂ ਨੂੰ ਦੱਸੋ ਵੀ ਮਸਲਾ ਹੱਲ ਹੋਣਾ ਚਾਹੀਦਾ, ਪੈਸਾ ਧੇਲਾ ਇਹਨਾਂ ਦਾ ਵਾਪਸ ਮਿਲਣਾ ਚਾਹੀਦਾ।
ਤੁਸੀਂ ਕੋਈ ਫਿਕਰ ਨਹੀਂ ਕਰਨਾ, ਮੈਂ ਹੋਰ ਚੌਂ ਪੰਜਾਂ ਪਿੰਡਾਂ ਦੇ ਸਰਪੰਚ ਇਕੱਠੇ ਕਰਕੇ, ਮੇਰੀ ਜਾਣ ਪਛਾਣ ਬਹੁਤ ਆ, ਤੇ ਮੈਂ ਤੁਹਾਡੇ ਉਹ ਸਾਰਾ ਮਸਲੇ ਦਾ ਹੱਲ ਕਰੂੰਗਾ।
ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਫਿਕਰ ਨਹੀਂ ਕਰਨਾ ਕੋਈ ਗੱਲ ਦਾ।
ਤੁਹਾਡੀ ਬੜੀ ਮਿਹਰਬਾਨੀ, ਬੱਚੇ ਬੜੇ ਪਰੇਸ਼ਾਨੀ 'ਚ ਆ।
ਪਤਾ ਕੀ ਹੈ, ਇੱਕ ਕੁੜੀ ਹੈਗੀ ਹੈ, ਉਹ ਅਮਰੀਕਾ ਦੇ ਹੀ ਰਹਿਣ ਵਾਲੇ ਹੈਗੇ ਨੇ। ਉਹਦੇ ਤੇ ਘਰ ਦੇ ਆਏ ਨੇ ਬਈ ਉਹਨਾਂ ਕੋ ਛਿੱਲੜ ਬਥੇਰੇ, ਉਹ ਜੋ ਮਰਜ਼ੀ ਕਰਨ ਨਾ ਕਰਨ, ਚਲੋ ਧੀਆਂ ਦਾ ਦੁੱਖ ਕੀ ਇਹੀ ਤਾਂ ਸਮਝਦੇ ਆ।
ਹਾਂ।
ਜਿਹੜੀ ਵਿੱਚ ਇੱਕ ਹੋਰ ਕੁੜੀ ਹੈ ਨਾ, ਉਹਦੀ 10 ਸਾਲਾਂ ਦੀ ਕੁੜੀ ਜੇ, ਤੁਸੀਂ ਮੰਨੋਗੇ ਵਿਚਾਰੀ ਦਾ ਨਾ ਕੋਈ ਅੱਗੇ ਤੇ ਨਾ ਕੋਈ ਪਿੱਛੇ। ਉਹਨੂੰ ਵੀ ਇਹੀ ਆਪਣੇ ਘਰ ਹੀ ਰੱਖਣਾ ਮੈਂ।
ਉਹਦਾ 75 ਲੱਖ ਰੁਪਇਆ ਖਾ ਗਿਆ ਅਗਲਾ।
ਦੱਸੋ ਕਿਹੜੇ ਕਿਹੜੇ ਪਾਸੇ ਬੰਦਾ ਕੋਈ ਜਾਵੇ ਤੇ ਕਿਹੜੇ ਪਾਸੇ ਆਵੇ। ਸਾਨੂੰ ਤਾਂ ਕੁਝ ਸਮਝ ਨਹੀਂ ਆਉਂਦੀ ਕੀ ਕਰੀਏ ਤੇ ਕੀ ਨਾ ਕਰੀਏ। ਹੁਣ ਅਗਲੀ ਸਾਡੇ ਘਰ ਰਹੇਗੀ, ਚਲੋ ਰੋਟੀ ਨਾ ਰੋਟੀ ਤਾਂ ਖਾ ਲੇਗੀ, ਜ਼ਿੰਮੇਵਾਰੀਆਂ ਤੇ ਪੈ ਜਾਂਦੀਆਂ ਨਾ, ਸੌ ਦੁੱਖ ਕੋਈ ਸੌ ਸੁੱਖ। ਹੁਣ ਬੱਚੇ ਨੂੰ ਵੀ ਪੜਾਉਣਾ, ਅਸੀਂ ਤਾਂ ਧੀ ਕਹਿ ਕੇ ਲੈਣ ਦਾ ਨਾਲ, ਪਰ ਫਿਰ ਵੀ ਹੁਣ ਕੁੜੀ ਵਾਸਤੇ ਨੌਕਰੀ ਨੁਕਰੀ ਤਾਂ ਕੋਈ ਲੱਭਣ ਹੀ ਦੇ ਆ।
ਹਾਂ।
ਮਾਸੀ, ਅਸੀਂ ਨਾ ਫੈਸਲਾ ਲਿੱਤਾ ਵਾ, ਤੁਸੀਂ ਤੇ ਇੱਥੇ ਰਹਿੰਦੇ ਹੋ ਇਕੱਲੇ, ਜੇ ਕਹਿੰਦੇ ਹੋ ਕੁੜੀ ਪੜ੍ਹੀ ਲਿਖੀ ਹੈ, ਉਹ ਬੱਸਾਂ ਸਵੇਰੇ ਜਾਂਦੀਆਂ ਸ਼ਾਮੀ ਆਉਂਦੀਆਂ, ਨੌਕਰੀ ਕਰ ਲੇਗੀ ਤੇ ਕੁੜੀ ਤੁਸੀਂ ਆਪਣੇ ਕੋਲ ਰੱਖ ਲਓ, ਨਾਲ ਤੁਹਾਨੂੰ ਵੀ ਸਹਾਰਾ ਹੋ ਜਾਏਗਾ, ਨਾਲ ਉਹਨੂੰ ਵੀ ਸਹਾਰਾ ਹੋ ਜਾਏਗਾ।
ਹਾਂ। ਚਲੋ ਉਹ ਤੇ ਕੋਈ ਨਹੀਂ, ਤੁਸੀਂ ਸਿਆਣੇ ਜੇ, ਪਰ ਅੱਜ ਕੱਲ ਕਿਸੇ ਦੀ ਧੀ ਭੈਣ ਰੱਖਣ ਦਾ ਕੋਈ ਸਮਾਂ ਨਹੀਂ ਹੈਗਾ ਪੁੱਤ।
ਉਹ ਮਾਸੀ, ਉਹ ਧੀ ਆਪਣੀ ਆ ਉਹ ਹੁਣ ਕੁੜੀ ਦਾ ਕੋਈ ਰਹਿ ਤੇ ਗਿਆ ਨਹੀਂ ਕੋਈ, ਤੇ ਅਸੀਂ ਪਾਲਣਾ ਉਹਨੂੰ।
ਆਪਣੀ ਸਮਝੋ ਦੱਸੋ।
ਚਲੋ ਪੁੱਤ, ਮੈਂ ਤੇ ਧੀ ਸਮਝ ਕੇ ਸਾਂਭਾਂਗੀ, ਪਰ ਅਗਲੇ ਦਾ ਤੈਨੂੰ ਪਤਾ ਜ਼ਿੰਮੇਵਾਰੀ।
ਨਹੀਂ, ਅਸੀਂ ਸਾਰਾ ਕੁਝ ਜ਼ਿੰਮੇਵਾਰੀ ਹੈ, ਸਾਡੇ ਸਰਪੰਚ ਸਾਹਿਬ ਬੈਠੇ ਨੇ, ਅਸੀਂ ਸਾਰੀ ਲਿਖਤ ਪੜਤ ਕਰਾਵਾਂਗੇ। ਤੁਸੀਂ ਵੀ ਇਕੱਲੇ ਰਹਿੰਦੇ ਹੋ, ਸਾਨੂੰ ਵੀ ਸਾਰੀ ਸਮਝ ਹੈ। ਰੋਜ਼ ਦਾ ਸਾਡਾ ਕਿਸੇ ਨਾ ਕਿਸੇ ਦਾ ਇੱਥੇ ਗੇੜਾ ਲੱਗੀ ਰਹਿਣਾ ਵਾ, ਐਸੀ ਗੱਲ ਨਹੀਂ। ਬਸ ਸਾਡਾ ਕਚਹਿਰੀ ਦਾ ਜਿਹੜਾ ਕੰਮ ਹੈਗਾ ਨਾ, ਉਹ ਕਰਵਾ ਦੇਣ, ਹੋਰ ਕੁਝ ਨਹੀਂ।
ਕੋਈ ਨਹੀਂ, ਜੇ ਇਹਨਾਂ ਨੇ ਹਾਮੀ ਭਰੀ ਤੇ ਕਰੋ ਕਿਰਪਾ ਇਹਨਾਂ ਤੇ।
ਕੋਈ ਨਹੀਂ, ਹੋ ਜੂਗੀ ਕਿਰਪਾ, ਆਹੋ। ਜੇ ਮੈਂ ਹਾਂ ਕੀਤੀ ਤੇ ਜ਼ਰੂਰ ਹੋਊਗੀ।
ਚਲੋ ਠੀਕ ਹੈ। ਦੱਸਣਾ ਸੀ ਸਿਮਰਤ ਘਰ ਆਪਣੇ ਕਾਕਾ ਹੋਇਆ ਵਾ।
ਹਾਂ, ਦੱਸਤਾ, ਵਧਾਈਆਂ ਦੇਣ ਡਏ ਸੀ।
ਚਲੋ ਠੀਕ ਹੈ, ਮੈਂ ਨਾ ਮਿੱਠਾ ਲੈ ਕੇ ਆਨੀ ਆ ਤੇ ਨਾਲ ਆਪਣਾ ਚਾਹ ਚੂ ਬਣਾਨੀ ਆ।
ਹਾਂ, ਚਾਹ ਪਾਣੀ ਲਿਆ ਕੇ ਦੇ, ਪਾਣੀ ਪੂਣੀ ਪੁੱਛੋ।
ਹਾਂਜੀ ਠੀਕ ਹੈ। ਤੇ ਮੇਰੀ ਗੱਲ ਸੁਣੋ, ਕੋਈ ਨਹੀਂ ਸੇਵਕ ਆ ਜਾਏਗਾ ਤੇ ਡੱਬੇ ਡੁੱਬੇ ਲੈ ਆਓ, ਆਖਰ ਪਿੰਡ 'ਚ ਦੱਸਣਗੇ ਤੇ ਅਸੀਂ ਤੇ ਥੋੜੀ ਬਹੁਤੀ ਭਾਜੀ ਬੰਦਾ ਵੰਡ ਹੀ ਦਿੰਦਾ ਵਾ, ਮੂੰਹ ਤਾਂ ਮਿੱਠਾ ਕਰਾਉਣਾ ਪੈਂਦਾ।
ਓਹੋ, ਉਹ ਤੇ ਲੈ ਆਵਾਂਗੇ, ਮੈਂ ਕਿਹੜਾ ਕਦੇ ਭੱਜਦਾ ਵਾਂ, ਹੁਣੇ ਚਾਹੁੰਦਾ ਵਾਂ।
ਚਲੋ ਤੁਸੀਂ ਚੱਲੋ ਤੇ ਮੈਂ ਚਾਹ ਧਰਦੀ ਜੇ। ਠੀਕ ਹੈ, ਆ ਜਾਓ ਜੀ।
ਹਾਂ, ਠੀਕ ਹੈ, ਠੀਕ।
ਮਾਨਾ ਸਰਪੰਚ ਸਾਹਿਬ, ਬੈਠੋ ਤੁਸੀਂ।
ਇਹ ਉਹੀ ਆ ਨਾ ਮਾਮੀ ਜਿਹਨੇ ਸਿਮਰ ਦਾ ਰਿਸ਼ਤਾ ਕਰਾਇਆ ਹੈ?
ਹਾਂਜੀ ਹਾਂਜੀ, ਚਲੋ ਵਕਤ ਆਪੇ ਲੈ ਆਉਂਦਾ ਭਾਜੀ ਟਿਕਾਣੇ ਤੇ, ਕੋਈ ਗੱਲ ਨਹੀਂ। ਹੱਥ ਜੋੜਨ ਦੀ ਹੈ ਨਾ, ਸਾਡੇ ਅੱਗੇ ਨਾ ਹੱਥ ਜੋੜੇ, ਵਾਹਿਗੁਰੂ ਅੱਗੇ ਹੱਥ ਜੋੜੇ ਬੰਦਾ। ਬੰਦਾ ਬੰਦੇ ਦਾ ਦਾਰੂ ਆ।
ਸਿਮਰਤ ਕਿੱਥੇ ਆ?
ਇੱਥੇ ਹੀ ਹੈ ਭਾਜੀ।
ਮੈਂ ਉਹਦੇ ਬੱਚੇ ਨੂੰ ਸ਼ਗਨ ਦੇਣਾ ਵਾ।
ਹਾਂ, ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਮਿਲਾ ਦਿੰਨੀ।